ਆ ਦੇਖੋ, ਧੱਕੇ ਨਾਲ ਸਮਾਧੀ ਦੇਈ ਗਈ ਹੈ। ਕੋਈ ਮਰਿਆਦਾ ਨਹੀਂ ਹੈ ਜਿਹੜੀ ਨਾਥ ਸੰਪਰਦਾ ਦੀ ਮਰਿਆਦਾ ਹੁੰਦੀ ਹੈ। ਇੱਕ ਅੰਮ੍ਰਿਤ ਹੈ, ਲੰਗੜਾ ਜਿਹਾ ਕਹਾਉਂਦਾ ਆਪਣੇ ਆਪ ਨੂੰ ਬਾਬਾ। ਦੋ ਤਿੰਨ ਖੁਸਰੇ ਖਸਰੇ ਜਿਹੇ ਬਾਬੇ ਬਣੇ ਆ ਜਿਹੜੇ ਨਾਥਾਂ ਦਾ ਕੋਈ ਉਹਨਾਂ ਦਾ ਲੈਣ ਦੇਣ ਨਹੀਂ ਹੈਗਾ ਨਾਥ ਸੰਪਰਦਾ ਵਿੱਚ।
ਮੰਦਿਰ ਦੇ ਵਿੱਚ ਧੱਕੇ ਦੇ ਨਾਲ ਸਮਾਧੀ, ਜਿਸ ਨੂੰ ਲੈ ਕੇ ਹੁਣ ਵੱਡਾ ਵਿਵਾਦ ਖੜਾ ਹੋ ਰਿਹਾ ਹੈ। ਮਹੰਤ ਬਾਲਕ ਨਾਥ ਦਾ ਪੁਲਿਸ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਹੈ। ਤਾਂ ਅੰਮ੍ਰਿਤਸਰ ਦੇ ਯੋਗੀ ਨਾਥ ਸੰਪਰਦਾ ਦੇ ਨਾਲ ਸੰਬੰਧਿਤ ਇੱਕ ਪ੍ਰਾਚੀਨ ਮੰਦਿਰ ਦੇ ਮਾਮਲੇ ਨੂੰ ਲੈ ਕੇ ਵਿਵਾਦ ਹੁਣ ਹੋਰ ਵੀ ਗਹਿਰਾ ਹੁੰਦਾ ਨਜ਼ਰ ਆ ਰਿਹਾ ਹੈ। ਯੋਗੀ ਮਹਾਸਭਾ ਦੇ ਵੱਲੋਂ ਮਹੰਤ ਨਿਯੁਕਤ ਕੀਤੇ ਗਏ ਮਹੰਤ ਬਾਲਕ ਨਾਥ ਨੇ ਪੁਲਿਸ ਤੇ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੀ ਮਰਿਆਦਾ ਤੇ ਸੰਪਰਦਾ ਦੀ ਮਰਿਆਦਾ ਦੇ ਉਲਟ ਜ਼ਬਰਦਸਤੀ ਸਮਾਧੀ ਕਰਵਾਈ ਗਈ। ਮਹੰਤ ਬਾਲਕ ਨਾਥ ਨੇ ਦੱਸਿਆ ਕਿ ਸਾਲ 2016 ਦੇ ਵਿੱਚ ਉਹਨਾਂ ਨੂੰ ਯੋਗੀ ਮਹਾਸਭਾ ਦੇ ਵੱਲੋਂ ਮਹੰਤ ਬਣਾਇਆ ਗਿਆ। ਇਹ ਮੰਦਿਰ ਪੂਰੀ ਤਰੀਕੇ ਦੇ ਨਾਲ ਸੰਪਰਦਾ ਤੇ ਨਾਥ ਸੰਪਰਦਾ ਤੇ ਯੋਗੀ ਮਹਾਸਭਾ ਦੇ ਅਧੀਨ ਆਉਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮੰਦਿਰ 'ਚ ਰਹਿਣ ਵਾਲੇ ਇੱਕ ਚਲਦੇ ਫਿਰਦੇ ਬਾਬੇ ਦੇ ਦੇਹਾਂਤ ਤੋਂ ਬਾਅਦ ਦੂਜੀ ਪਾਰਟੀ ਨੇ ਪ੍ਰਸ਼ਾਸਨ ਦੇ ਨਾਲ ਰਲ ਕੇ ਜ਼ਬਰਦਸਤੀ ਸਮਾਧੀ ਕਰਵਾ ਦਿੱਤੀ। ਮਹੰਤ ਬਾਲਕ ਨਾਥ ਦੇ ਮੁਤਾਬਕ ਜਦੋਂ ਉਹਨਾਂ ਨੇ ਸਮਾਧੀ ਰੋਕਣ ਤੇ ਮਰਿਆਦਾ ਮੁਤਾਬਕ ਕਾਰਵਾਈ ਦੀ ਮੰਗ ਕੀਤੀ ਤਾਂ ਪੁਲਿਸ ਨੇ ਉਹਨਾਂ ਨੂੰ ਚੌਂਕੀ ਦੇ ਵਿੱਚ ਬਿਠਾ ਕੇ ਰੱਖਿਆ ਤੇ ਦਬਾਅ ਪਾ ਕੇ ਸਮਾਧੀ ਕਰਵਾ ਦਿੱਤੀ ਹੈ। ਉਹਨਾਂ ਕਿਹਾ ਕਿ ਨਾ ਤਾਂ ਮਹੰਤ ਸੰਪਰਦਾ ਦੇ ਮੁਖੀਆ ਦੀ ਸਹਿਮਤੀ ਹੈ ਤੇ ਨਾ ਹੀ ਸੰਪਰਦਾ ਮੁਤਾਬਕ 9 ਫੁੱਟ ਦੀ ਸਮਾਧੀ ਜਾਂ ਫਿਰ ਪੂਰਨ ਕਰਮਕਾਂਡ ਕੀਤਾ ਗਿਆ। ਇਹ ਦੋਸ਼ ਲਾਇਆ ਕਿ ਸਿਰਫ 3 ਫੁੱਟ ਦੀ ਸਮਾਧੀ ਕੀਤੀ ਗਈ, ਸੰਪਰਦਾ ਦੇ ਉਲਟ ਰੀਤੀ ਰਿਵਾਜ ਕੀਤੇ ਗਏ ਨੇ। ਮਹੰਤ ਨੇ ਖੁੱਲੇ ਸ਼ਬਦਾਂ 'ਚ ਕਿਹਾ ਕਿ ਜੇਕਰ ਪ੍ਰਸ਼ਾਸਨ ਦੇ ਵੱਲੋਂ ਨਿਆਂ ਨਹੀਂ ਦਿੱਤਾ ਜਾਂਦਾ ਤਾਂ ਫਿਰ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਸਨਾਤਨੀ ਸੰਤ ਸਮਾਜ ਤੇ ਨਾਥ ਸੰਪਰਦਾ ਦੇ ਨਾਲ ਰਲ ਕੇ ਵੱਡਾ ਸੰਘਰਸ਼ ਉਲੀਕਿਆ ਜਾਵੇਗਾ। ਮਹੰਤ ਬਾਲਕ ਨਾਥ ਨੇ ਅੰਤ ਦੇ ਵਿੱਚ ਕਿਹਾ ਕਿ ਉਹ ਧਰਨਾ ਨਹੀਂ ਲਗਾਉਣਾ ਚਾਹੁੰਦੇ, ਪਰ ਜੇਕਰ ਨਿਆਂ ਨਾ ਮਿਲਿਆ ਤਾਂ ਫਿਰ ਮਜਬੂਰਨ ਅਜਿਹਾ ਕਰਨਾ ਪਵੇਗਾ।
ਸਾਦੇ ਸ਼੍ਰੀਨਾਥ ਜੀ ਹੂੰ ਮੈਂ। ਮੇਰਾ ਨਾਮ Mahant Balak Nath, ਯੋਗੀ ਮਹਾਸਭਾ ਵੱਲੋਂ ਮੈਂ ਮਹੰਤ ਬਣਾਇਆ ਹੋਇਆ 16 ਦੇ ਵਿੱਚ। ਇਹ ਮੰਦਿਰ ਯੋਗੀ ਮਹਾਸਭਾ ਦੇ ਅੰਡਰ ਆਂਦਾ ਹੈ ਜੀ। ਇੱਥੇ ਜੋ ਇੱਕ ਚਲਦਾ ਫਿਰਦਾ ਬਾਬਾ ਰਹਿੰਦਾ ਹੁੰਦਾ ਸੀ, ਉਹ ਝੋਲਾ ਛੱਡ ਗਿਆ। ਪ੍ਰਸ਼ਾਸਨ ਨਾਲ ਸਾਨੂੰ ਧੱਕਾ ਕਰਕੇ, ਸਾਨੂੰ ਚੌਕੀ ਬਿਠਾ ਕੇ ਸਾਨੂੰ ਤਾਂ ਉਹਨਾਂ ਨੇ ਕੀ ਕੀਤਾ, ਧੱਕੇ ਨਾਲ ਉਹਦੇ ਸਮਾਧੀ ਦਵਾਤੀ ਦੂਜੀ ਪਾਰਟੀ ਵੱਲੋਂ। ਅਸੀਂ ਭੇਖ ਭਗਵਾਨ ਨੂੰ ਔਰ ਪ੍ਰਸ਼ਾਸਨ ਨੂੰ ਉੱਪਰ ਬੇਨਤੀ ਕਰਦੇ ਹਾਂ ਵੀ ਅਸੀਂ ਨਹੀਂ ਧਰਨਾ ਰੱਖਾਂਗੇ, ਨਹੀਂ ਸਾਡਾ ਨਿਆਂ ਕਰਿਆ ਜਾਏ, ਸਾਡਾ ਕਮਰਾ ਖਾਲੀ ਕਰਾਇਆ ਜਾਵੇ। ਔਰ ਜੇ ਡੁਪਲੀਕੇਟ ਬਾਬੇ, ਅਸੀਂ ਯੋਗੀ ਮਹਾਸਭਾ ਵੱਲੋਂ ਹੈਗੇ ਆ, ਯੋਗੀ ਸ਼ਿਵਨਾਥ ਜੀ ਵੀ ਯੋਗੀ ਮਹਾਸਭਾ ਵੱਲੋਂ ਹੈਗੇ ਤੇ ਮੈਂ ਵੀ ਯੋਗੀ ਮਹਾਸਭਾ ਵੱਲੋਂ ਮਹੰਤ ਹਾਂ ਇੱਥੇ ਦਾ। ਸਾਡੇ ਪੁਜਾਰੀ ਵੀ ਰਹਿੰਦੇ ਇੱਥੇ, ਸਾਡੇ ਮੰਦਿਰ ਦਾ ਸਾਰਾ ਸਾਡੇ ਕੋਲ ਹੈਗਾ ਹੈ। ਕਾਗਜ਼ ਡਾਕੂਮੈਂਟ ਹੈ। ਪੁਲਿਸ ਪ੍ਰਸ਼ਾਸਨ ਨੇ ਕੀ ਕੀਤਾ, ਸਾਨੂੰ ਚੌਕੀ 'ਚ ਬਿਠਾ ਕੇ ਧੱਕੇ ਨਾਲ ਇੱਥੇ ਸਮਾਧੀ ਦੇਈ ਗਈ ਉਹ ਬਸਤੀ ਦੀ। ਕਈ ਦਿਨ ਪਹਿਲਾਂ ਉਹਦੀ ਵੀਡੀਓ ਵਾਇਰਲ ਹੋਈ ਸੀ, ਇੱਥੇ ਮੁਰਗੇ ਭੈਰੋਨਾਥ ਬਾਬਾ ਭੋਲੇਨਾਥ ਦੇ ਮੰਦਿਰ 'ਤੇ ਮੁਰਗੇ ਚੜਾਉਂਦੇ ਦੀ ਵੀਡੀਓ ਵਾਇਰਲ ਹੋਈ ਸੀ ਸ਼ਿਵਾਲੇ ਵਿੱਚ, ਔਰ ਉਹ ਵੀਡੀਓ ਵੀ ਇੱਥੇ ਸਨਾਤਨੀ ਲੋਕਾਂ ਨੇ ਕੀਤੀ ਸੀ। ਤਾਂ ਇਹਨਾਂ ਨੇ ਧੱਕਾ ਕਰਕੇ, ਕੁਝ ਨਸ਼ੇੜੇ ਲੋਕ ਲਾ ਕੇ, ਕੁਝ ਪ੍ਰਸ਼ਾਸਨ ਨੇ ਜ਼ੋਰ ਪਾ ਕੇ ਸਾਨੂੰ ਚੌਕੀ ਬਿਠਾ ਕੇ ਰੱਖਿਆ। ਮੌਜੂਦਾ ਸਾਡੇ ਕੋਲ ਵੀਡੀਓ ਹੈ ਸਾਰੀਆਂ। ਇਹਨਾਂ ਨੇ ਧੱਕਾ ਕਰਕੇ ਇਹ ਬੰਦਾ ਉਰੇ ਦੱਬ ਦਿੱਤਾ ਜੀ। ਸਾਡੀ ਕੋਈ ਨੇਮ ਨਿਵਾਈ ਨਹੀਂ ਹੈ, ਸਾਡੀ ਕੋਈ ਸਹਿਮਤੀ ਨਹੀਂ ਹੈਗੀ। ਨਾਥ ਸੰਪਰਦਾ ਵੱਲੋਂ ਮੈਂ ਮੁਖੀਆ ਮਹੰਤ ਗੱਦੀ ਭੈਰੋਨਾਥ ਪੀਰ ਹਰੀਨਾਥ ਜੀ ਦਾ ਮੈਂ ਚਰਨ ਸੇਵਕ ਹਾਂ।
ਪੀਰ ਪੰਚਮਨਾਥ ਜੀ।
ਮਨਸ਼ਾ ਕੀ ਲੱਗਦੀ ਨਾ ਜੀ, ਮਨਸ਼ਾ ਕੀ ਲੱਗਦੀ ਜਿਹੜਾ ਐਸਾ ਕੰਮ ਕੀਤਾ, ਤੁਹਾਨੂੰ ਚੌਂਕੀ ਬਹਾ ਕੇ ਇਹ ਕੰਮ ਕੀਤਾ ਗਿਆ?
ਚੌਕੀ ਪਰ ਹਰਪਾਲ ਆਏ, ਅਫਸਰ ਆਏ, ਕਹਿੰਦਾ ਬਾਬਾ ਜੀ ਬੈਠ ਕੇ ਲਿਖਾ ਪਟਾਈ ਕਰਵਾ ਕੇ ਤੁਹਾਡੀ ਸਮਾਧੀ ਦਾ ਮਸਲਾ ਹੱਲ ਕੱਢਾਂਗੇ। ਤਾਂ ਸਾਡੇ ਨਾਲ ਧੱਕਾ ਕੀਤਾ ਗਿਆ ਵੀ ਸਾਨੂੰ ਉੱਥੇ ਬਿਠਾ ਕੇ ਰੱਖਿਆ, ਇੱਥੇ ਪੁਲਿਸ ਵੀ ਢਾਹ ਲਈ, ਨਾਲ ਕੀ ਨਾਲ ਦੂਜੀ ਪਾਰਟੀ ਨੇ ਧੱਕੇ ਨਾਲ ਉਰੇ ਸਮਾਧੀ ਦੇ ਦਿੱਤੀ। ਉੱਪਰ ਕੋਈ ਸਮਾਧੀ ਦਾ ਮਰਿਆਦਾ ਨਾਲ ਵੀ ਨਹੀਂ ਹੈਗੀ। ਆਹ ਦੇਖੋ ਤੁਸੀਂ, ਕੋਈ ਸਮਾਧੀ ਦੀ ਜਿਹੜੀ ਨਾਥ ਸੰਪਰਦਾ ਦੀ ਮਰਿਆਦਾ ਹੁੰਦੀ ਹੈ, ਕੋਈ ਨਹੀਂ ਹੈ।
ਜ਼ਿਆਦਾ ਨਹੀਂ ਕਰਦੇ। ਐਦਾਂ
ਆਹ ਦੇਖੋ, ਧੱਕੇ ਨਾਲ ਸਮਾਧੀ ਦੇਈ ਗਈ ਹੈ, ਕੋਈ ਮਰਿਆਦਾ ਨਹੀਂ ਹੈ ਜਿਹੜੀ ਨਾਥ ਸੰਪਰਦਾ ਦੀ ਮਰਿਆਦਾ ਹੁੰਦੀ ਹੈ।
3 ਫੁੱਟ ਟੋਇਆ
ਇੱਕ ਅੰਮ੍ਰਿਤ ਹੈ, ਲੰਗੜਾ ਜਿਹਾ ਕਹਾਉਂਦਾ ਆਪਣੇ ਆਪ ਨੂੰ ਬਾਬਾ, ਦੋ ਤਿੰਨ ਖੁਸਰੇ ਖਸਰੇ ਜਿਹੇ ਬਾਬੇ ਬਣੇ ਆ ਜਿਹੜੇ ਨਾਥਾਂ ਦਾ ਕੋਈ ਉਹਨਾਂ ਦਾ ਲੈਣ ਦੇਣ ਨਹੀਂ ਹੈਗਾ ਨਾਥ ਸੰਪਰਦਾ ਵਿੱਚ।
ਸਮਾਧੀ ਪੁੱਟੀ।
ਹਾਂ, 3 ਫੁੱਟ ਸਮਾਧੀ ਦਿੱਤੀ ਨਹੀਂ ਨਾਥ ਸੰਪਰਦਾ ਵਿੱਚ 9 ਫੁੱਟ ਸਾਡੀ ਸਮਾਧੀ ਖੋਦੀ ਜਾਂਦੀ ਹੈ। ਬਾਗਤਾ ਖੰਡ ਕਿਰਿਆ ਕਰਮ ਨਾਥ ਸੰਪਰਦਾ ਪੂਰਾ ਬਚਨ ਬਾਤ ਪਾਠ ਪੂਜਾ ਸਭ ਕੁਝ ਕਰਦੇ ਸਾਡੇ।
ਸੱਜਾ ਖੱਬਾ
ਕਾਰਨ ਕੀ ਇੰਨੀ ਜਲਦੀ ਕਰਨ?
ਕਾਰਨ ਇਹਨਾਂ ਨੇ ਜਲਦੀ ਕੀਤੀ ਜੀ, ਕਬਜ਼ਾ ਦਿਖਾਇਆ ਆਪਣੇ ਆਪ ਨੂੰ ਇਹਨਾਂ ਨੇ। ਇੱਕ ਜੋਸ਼ੀ ਅਸ਼ੋਕ ਹੈ, ਉਹ ਆਪਣਾ ਨੂੰ ਕਹਿੰਦਾ ਮੈਂ 6 ਆਫਟਰ ਮੈਂ SHO ਪਤਾ ਨਹੀਂ ਕੀ ਉਹ ਆਇਆ ਸਸਪੈਂਡ ਬੰਦਾ, ਉਹ ਸੱਪਾਂ ਦਾ ਬੰਦਾ ਹੈ ਆਪਣੇ ਆਪ ਨੂੰ। ਅਰੇ ਬੰਦਾ ਪੈਰ ਦੁਰਗਾਣਾ ਮੰਦਿਰ ਦੇ ਸਾਡੇ ਪੂਰੇ ਸੰਜੋਗੀ ਰਹੇ ਨੇ ਸਨਾਤਨੀ। ਇਹਨਾਂ ਨੇ ਕੀ ਕੀਤਾ, ਧੱਕਾ ਕਰਕੇ ਪੁਲਿਸ ਪ੍ਰਸ਼ਾਸਨ ਨੇ ਧੱਕੇ ਨਾਲ ਉਰੇ ਸਮਾਧੀ ਦਵਾਈ ਹੈ। ਗੁੰਡਾਗਰਦੀ ਨਾਲ ਇਹ ਕਮਰਾ ਹੁਣ ਖਾਲੀ ਕਰਵਾਇਆ ਜਾਏ ਸਾਡਾ। ਧੱਕਾ ਕਰਕੇ ਦੇਖੋ 3 ਫੁੱਟ ਥੱਲੇ ਦੱਬਿਆ ਉਹ ਬੰਦਾ।
ਅਗਰ ਨਹੀਂ ਹੁੰਦਾ ਜੀ, ਕਬਜ਼ਾ ਨਹੀਂ ਛੱਡਿਆ ਜਾਂਦਾ ਤੇ ਨੈਕਸਟ ਸਟੈਪ ਕੀ ਹੋਏਗਾ ਤੁਹਾਡਾ?
ਇਹਨਾਂ ਦੇ ਭੰਡਾਰੀ ਪੁਲ ਜਾਮ ਕੀਤਾ ਜਾਊਗਾ, ਪੂਰਾ ਨਾਥ ਸੰਪਰਦਾ ਭੇਖ ਵੱਲੋਂ ਆਊਗਾ, ਸਨਾਤਨੀ ਲੋਕ ਆਣਗੇ, ਸਾਡੇ ਸਨਾਤਨੀ ਸੁਨੀਲ ਮਹਾਰਾਜ, ਬੜੇ ਬੜੇ ਸਨਾਤਨੀ ਬਾਬੇ ਬੈਠੇ ਤੇ ਸਾਡੇ ਮੰਦਰਾਂ ਵਿੱਚ, ਉਹ ਆਣਗੇ। ਵਾਲਮੀਕ ਭਗਵਾਨ ਤੀਰਥ ਤੋਂ ਵੀ ਆਣਗੇ, ਸੰਤ ਮਲਕੀਤ ਨਾਥ ਜੀ, ਗਿਰਧਾਰੀ ਨਾਥ ਜੀ, ਸੇਵਕ ਨਾਥ ਜੀ, ਜਿੰਨੇ ਵੀ ਸਾਡੇ ਹੈਗੇ ਭੇਖ ਭਗਵਾਨ ਹੈਗਾ ਸਾਡਾ, ਨਾਥ ਸੰਪਰਦਾ ਸਾਰੀ ਆਊਗੀ। ਇਹ ਗੁੰਡਿਆਂ ਦੇ ਉੱਤੇ ਸ਼ਰਾਰਤੀਆਂ ਤੇ ਨੱਕ ਕਿਸੀ ਜਾਵੇ। ਪਹਿਲਾਂ ਵੀ ਮੈਂ ਇੱਥੇ ਰਹਿੰਦਾ ਰਿਹਾ, ਜਦੋਂ ਵੀ ਮੇਰੇ ਸੱਟਾਂ ਸੁੱਟਾਂ ਮਾਰੀਆਂ ਇਹਨਾਂ ਨੇ, ਮੈਂ ਫਿਰ ਵਿੱਚ ਕੀ ਰਹਿਣ ਲੱਗਾ ਰਾਮ ਤੀਰਥ। ਤਾਂ ਇਹ ਬੰਦਾ ਰਾਤ ਮੁਰਗਾ
ਨਾ ਜੀ, ਕਾਫੀ ਪੁਰਾਣਾ ਵਿਵਾਦ ਤੁਹਾਡਾ ਇੱਥੇ ਚੱਲਦਾ ਪਿਆ ਹੈ, ਲੱਗਦਾ ਨਹੀਂ ਜਾਣ ਬੂਝ ਕੇ ਇਹੋ ਜਿਹੀ ਹਰਕਤ ਕੀਤੀ?
ਹਾਂ, ਕਈ ਸਾਲਾਂ ਤੋਂ ਜੀ। ਇਹ ਜਾਣਬੁੱਝ ਕੇ ਜੀ, ਰਾਤੀ ਕੋਈ ਮੁਰਗਾ ਮਰ ਗਿਆ, ਕਹਿੰਦਾ ਉਹਦੇ ਗਲੇ 'ਚ ਫਸ ਗਿਆ, ਉਹ ਮਰ ਗਿਆ ਬੰਦਾ। ਇਹਨਾਂ ਨੇ ਕੋਈ ਬਿਮਾਰ ਹੁੰਦਾ ਤਾਂ ਕੋਈ ਰਿਪੋਰਟ ਦਿਖਾਵੇ ਡਾਕਟਰੀ। ਜੇ ਉਹ ਕਹਿੰਦੇ ਬਿਮਾਰ ਤੀ, ਬਿਮਾਰ ਦੀ ਕੋਈ ਸਰਕਾਰੀ ਰਿਪੋਰਟ ਦਿਖਾਵੇ, ਸਾਨੂੰ ਰਿਪੋਰਟ ਦੇਵੇ ਵੀ ਬਿਮਾਰ ਤੀ। ਨਸ਼ੇੜੇ ਬੰਦਾ ਦਾ ਅੰਦਰ ਕਮਰੇ ਵਿੱਚ ਚਿੱਟਾ ਨਸ਼ਾ ਜੋ ਹੁੰਦਾ, ਖੁੱਲੀ ਛੁੱਟੀ ਦਾ ਕੰਮ ਹੁੰਦਾ ਤੇ ਪ੍ਰਸ਼ਾਸਨ ਬਿਲਕੁਲ ਅਣਗਹਿਲੀ ਕਰ ਰਿਹਾ।
ਅਕਸਰ ਹੀ ਤੁਹਾਡੇ ਵੱਲੋਂ ਕਈ ਵਾਰ ਵੀਡੀਓ ਵਾਇਰਲ ਕੀਤੀ ਗਈ ਉਹਨਾਂ ਦੀ,
ਹਾਂਜੀ ਹਾਂਜੀ, ਸਾਡੇ ਵੱਲੋਂ ਜੀ ਆਪਣੇ ਭੋਲੇਨਾਥ ਜੀ ਦਾ ਮੰਦਿਰ ਹੈ, ਉਹਦੇ ਵਿੱਚ ਉਹਨਾਂ ਨੇ ਕਈ ਵਾਰੀ ਮੁਰਗੇ ਚੜਾਏ ਹੈ, ਕਈ ਵਾਰੀ ਉਹਨਾਂ ਨੇ ਦਾਰੂਆਂ ਸ਼ਰਾਬਾਂ ਚੜਾਈਆਂ ਜੀ ਅੰਦਰ ਚਿੱਟਾ।
ਆਸਥਾ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ, ਮਰਿਆਦਾ ਪੂਰੀ ਭੰਗ ਹੈ ਜੀ। ਅੱਜ ਵੀ ਮਰਿਆਦਾ ਭੰਗ ਕੀਤੀ ਹੈ। ਸਾਡੇ ਨਾਥ ਸੰਪਰਦਾ ਦਾ ਕੋਈ ਸਾਧੂ ਨਹੀਂ ਤੇ ਇੱਥੇ ਸਮਾਧੀ ਦੇਈ ਗਈ ਹੈ, ਸ਼ਮਸ਼ਾਨ ਘਾਟ ਬਣਾਤਾ ਇਹਨਾਂ ਨੇ।
ਸਮਾਧੀ
ਠੀਕ
ਸਾਧੂ ਸਮਾਜ।
1986 ਤੋਂ ਬਾਅਦ ਕੋਈ ਸਮਾਧੀ ਨਹੀਂ ਲੱਗੀ ਇੱਥੇ।
ਠੀਕ।
ਠੀਕ ਹੈ ਜੀ। ਯੋਗੀ ਸ਼ਿਵਨਾਥ ਜੀ ਦੀ ਉੱਚੀ ਬਸੀ ਹੈਗੀ ਹੈ, ਉਹਨਾਂ ਦੇ ਗੁਰੂ ਦੀ ਉੱਚੀ ਬਸੀ, ਇਹਨਾਂ ਦੀ ਪ੍ਰਣਾਲੀ ਉੱਥੇ ਹੈ। ਇਹ ਪੂਰਾ ਓਨਲੀ ਰਿਕਾਰਡ ਭੇਖ ਦਾ ਨਾਥ ਸੰਪਰਦਾ ਯੋਗੀ ਮਹਾਸਭਾ ਮਾਲਕ ਇਸ ਡੇਰੇ ਦੀ। ਹਾਈ ਕੋਰਟ ਦਾ ਕੇਸ ਵੀ ਯੋਗੀ ਮਹਾਸਭਾ ਵੱਲੋਂ ਸ਼ਿਵਨਾਥ ਜੀ ਨੇ ਜਿੱਤਿਆ ਸੀ, ਯੋਗੀ ਮਹਾਸਭਾ ਨੂੰ ਸੌਂਪ ਕੇ ਚਲੇ ਗਏ ਸੀ ਜਦੋਂ ਮੰਦਿਰ ਦਾ ਟੁੱਟਿਆ, ਸੁੰਦਰੀਕਰਨ ਕਰਿਆ ਜਦੋਂ ਬਾਦਲ ਸਾਹਿਬ ਨੇ।
ਅੱਜ ਤੋਂ ਪਹਿਲਾਂ ਇੱਥੇ ਕੋਈ ਸਮਾਧੀ ਲੱਗੀ?
ਕੋਈ ਸਮਾਧੀ ਨਹੀਂ ਲੱਗੀ, 2-3 ਸਾਲ ਪਹਿਲਾਂ ਲੱਗੀ, ਜਦੋਂ ਵੀ ਸਾਡੇ ਨਾਲ ਧੱਕਾ ਹੋਇਆ ਤੇ ਇੱਕ ਬਾਬਾ ਭੂਤਨਾਥ ਜੀ ਰਹਿੰਦਾ ਸੀ ਸ਼ਮਸ਼ਾਨ ਘਾਟ 'ਚ, ਭੋਲਾ ਸਾ ਸਾਧੂ ਦੀ, ਚਲੋ ਉਹਦੇ ਦੀ ਮੈਂ ਸਹਿਮਤੀ ਦੇ ਦਿੱਤੀ, ਛੋਟੀ ਸਮਾਧੀ ਦੇ ਦਿੱਤੀ।
ਉਹ ਕਿੱਥੇ ਸਮਾਧੀ?
ਉਹ ਬੈਕ ਸਾਈਡ ਹੈ ਜੀ, ਉਹਦੇ ਤੇ ਵੀ ਕੁੱਤੇ ਮੁੱਤੀ ਜਾਂਦੇ ਆ। ਹਾਂ, ਇਹ ਲੋਕ ਸ਼ਰੇਆਮ ਧੱਕਾ ਕਰ ਰਹੇ ਜੀ, ਸ਼ਰੇਆਮ। ਉਸੀ ਹੈ, ਪੰਜ ਚਾਰ ਬੰਦੇ ਹੋਰ ਵੀ ਨੇ। ਤੇ ਇਹਨਾਂ ਨੇ ਬਹੁਤ ਪੁਲਿਸ ਪ੍ਰਸ਼ਾਸਨ ਨੇ ਰਲ ਕੇ ਇਹਨਾਂ ਨੇ ਧੱਕਾ ਕਰਵਾਇਆ। ਚੌਕੀਦਾਰ ਚ ਬਿਲਕੁਲ ਵਿਕਿਆ ਹੋਇਆ ਜਮਾ। ਉਹ ਬੰਦਾ ਨਾਲ ਦੀ ਨਾਲ ਟਲ ਗਿਆ, ਸਾਨੂੰ ਚੌਕੀ 'ਚ ਬਿਠਾ ਲਿਆ ਜੀ। ਜਿੰਨੇ ਅਸੀਂ ਸਾਧੂ ਆ, ਕਿਉਂ ਜੀ ਬੋਲੋ, ਸਾਰੇ ਬੰਦੇ ਸਾਨੂੰ ਚੌਕੀ 'ਚ ਬਿਠਾ ਕੇ ਸਾਡੇ ਨਾਲ ਧੱਕਾ ਕੀਤਾ ਗਿਆ। ਇਹ ਦੇਵੀ ਜੀ ਆਈ, ਇੱਕ ਦੋ ਵਾਰੀ ਧੱਕਾ ਪਾਈ ਇਹਦੇ ਨਾਲ ਵੀ ਹੋਇਆ। ਸਮਾਧੀ ਰੋਕਣ ਦੀ ਕੋਸ਼ਿਸ਼ ਕਰੀ ਤੇ ਥੱਪੜ ਮੁੱਕੇ ਵੀ ਮਾਰੇ ਗਏ ਇਹਦੇ।
ਠੀਕ ਹੈ।
ਹਾਂ।
ਕੀ ਹਰ ਹਰ ਵਾਲਮੀਕੀ। ਮੈਂ ਸੇਵਾਦਾਰ ਬਾਬਾ ਬਲਵੰਤ ਨਾਥ, ਪਾਵਨ ਵਾਲਮੀਕ ਤੀਰਥ ਧੂਣਾ ਸਾਹਿਬ ਤੋਂ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦੇ ਸੇਵਾਦਾਰ। ਅੱਜ ਸਾਡੀ ਸਵੇਰ ਤੋਂ ਹੀ ਡਿਊਟੀ ਜਿਹੜੀ ਆ ਪਾਵਨ ਵਾਲਮੀਕ ਤੀਰਥ ਤੋਂ ਸਤਿਗੁਰੂ ਮਲਕੀਤ ਨਾਥ ਜੀ ਵੱਲੋਂ ਜਿਹੜੇ ਬਾਬਾ ਬਾਲਕ ਨਾਥ ਜੀ ਨਾਲ ਲਗਾਈ ਗਈ, ਤੇ ਉਹ ਸਵੇਰੇ 9 ਵਜੇ ਤੋਂ ਮੈਂ ਨਾਲ ਹੀ ਇਹਨਾਂ ਦੇ। ਬਾਬਾ ਸਰਜੀਤ ਨਾਥ ਜੀ ਉਰੇ ਰਹਿੰਦੇ ਸੀ, ਜਿਨ੍ਹਾਂ ਦਾ ਗੁਰੂ ਸਥਾਨ ਤੇ ਹੈਗਾ ਉੱਚੀ ਬਸੀ, ਉਹਨਾਂ ਦੇ ਗੁਰੂ ਦੀ ਸਮਾਧੀ ਵੀ ਉੱਚੀ ਬਸੀ। ਚਲੋ ਇਹ ਚੀਜ਼ ਲਹਿਦਾ ਹੋ ਗਈ। ਮੈਂ ਗੱਲ ਕਰਨੀ ਚਾਹੁੰਦਾ ਕਿ ਨਾਥ ਸੰਪਰਦਾਇ ਦੇ ਵਿੱਚ ਜਿਹੜੀ ਸਮਾਧੀ ਦਿੱਤੀ ਜਾਂਦੀ ਆ, ਨਾਥ ਸੰਪਰਦਾਇ ਦੇ ਸਾਧੂ ਮਹਾਤਮਾ ਇਕੱਠੇ ਜਨ ਹੋ ਕੇ ਇੱਕ ਬੜੀ ਪ੍ਰਕਿਰਿਆ ਦੇ ਨਾਲ ਜਿਹੜੀ ਇਹ ਸਮਾਧੀ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਕਿ ਹਜ਼ਾਰਾਂ ਲੋਕ ਇਕੱਠੇ ਹੁੰਦੇ ਆ ਤੇ ਸਾਧੂ ਸਮਾਜ ਇਕੱਠਾ ਹੁੰਦਾ। ਇੱਥੇ ਜਿਹੜੀ ਸਮਾਧੀ ਦਿੱਤੀ ਗਈ ਆ,
ਮਰਿਆਦਾ ਭੰਗ।
ਕੁਛ ਸ਼ਰਾਰਤੀ ਲੋਕਾਂ ਨੇ ਜਿਹੜਾ ਨਸ਼ੇ
ਆਹ ਦੇਖੋ ਜੀ, 9 ਫੁੱਟ ਥੱਲੇ ਲੱਗਦੀ ਹੈ।
ਦੇ ਆਦੀਆਂ ਨੇ, ਨਾ ਕੋਈ ਅਰਦਾਸ ਨਾ ਕੋਈ ਬੇਨਤੀ। ਤੁਸੀਂ ਐਨੂੰ ਧਿਆਨ ਦਿਓ ਜੀ ਕੈਮਰਾਮੈਨ ਜੀ, ਵੀ ਇਸ ਤਰੀਕੇ ਨਾਲ ਆ ਗੰਦ ਮੰਦ ਵੇਖੋ ਪਰ ਸਾਰੇ ਨਾਲ ਹੈ ਨੀ। ਇਹ ਕੋਈ ਇਹ ਇਦਾਂ ਕੋਈ ਸਮਾਧੀ ਨਹੀਂ ਦਿੱਤੀ ਜਾਂਦੀ।
ਸਾਰਾ ਦਿਖਾਓ।
ਇਦਾਂ ਤਾਂ ਕੋਈ ਐਨ ਧਿਆਨ ਇਦਾਂ ਤੇ ਕੋਈ ਕਿ ਘਰੋਂ ਲਾਵਾਰਸ ਵੀ ਹੋਵੇ ਤੇ ਉਹਦੇ ਵਾਸਤੇ ਵੀ ਚਾਰ ਵਾਰਸ ਉੱਠ ਕੇ ਤੇ ਉਹਨੂੰ ਤਰੀਕੇ ਦੇ ਨਾਲ ਉਹਦੀ ਜਿਹੜਾ ਕਿਰਿਆਕਰਮ ਕੀਤਾ ਜਾਂਦਾ ਹੈ। ਤੇ ਬਾਬਾ
ਇਸ ਤਰ੍ਹਾਂ ਕੀਤਾ ਕਿਉਂ ਗਿਆ ਜੀ? ਕਾਰਨ ਕੀ, ਮਨਸ਼ਾ ਕੀ ਲੱਗੀ ਪ੍ਰਸ਼ਾਸਨ?
ਇਹ ਮਨਸ਼ਾ ਜੀ ਇਹ ਕਈ ਸਾਲਾਂ ਤੋਂ ਜਿਹੜਾ ਜਦੋਂ ਦੇ ਬਾਬਾ ਸ਼ਿਵਨਾਥ ਜੀ ਜਿਹੜੇ ਚੋਲਾ ਛੱਡ ਕੇ ਗਏ ਆ, ਇਹ ਜੋਗੀ ਮਾਂ ਜਿਹੜੇ ਨਾਥ ਸੰਪਰਦਾਇ ਆ, ਇਹ ਆਪਣੇ ਜੋਗੀ ਮਹਾਂ ਸਭਾ ਦਾ ਜਿਹੜਾ ਸਥਾਨ ਆ। ਸ਼ਿਵਨਾਥ ਜੀ ਚੋਲਾ ਛੱਡਣ ਤੋਂ ਪਹਿਲਾਂ ਜਿਹੜਾ ਸੀ ਸਾਡੀ ਜੋਗੀ ਮਹਾਂ ਸਭਾ ਨੂੰ ਜਿਹੜਾ ਉਹ ਦਾਨ ਕਰਕੇ ਗਏ ਆ ਕਿ ਇਹਨੂੰ ਕੋਈ ਗਾਂਹ ਸਾਂਭਣ ਵਾਲਾ ਨਹੀਂ, ਇਹਨੂੰ ਨਾਥ ਸੰਪਰਦਾਇ ਜਿਹੜਾ ਸਾਂਭੇ। ਉਹਨਾਂ ਤੋਂ ਮਗਰੋਂ ਜਿਹੜਾ ਬਾਬਾ ਬਾਲਕ ਨਾਥ ਜੀ ਨੂੰ ਜਿਹੜੀ ਪੂਰੀ ਨਾਥ ਸੰਪਰਦਾਇ ਨੇ ਜਿਹੜਾ ਇੱਥੇ ਬੈਠ ਕੇ ਉਹਨਾਂ ਨੂੰ ਪੂਰੀ ਪ੍ਰਕਿਰਿਆ ਦੇ ਨਾਲ ਜਿਹੜੀ ਚਾਦਰ ਅਦਾ ਕਰਕੇ ਇੱਥੋਂ ਦੇ ਮੁੱਖ ਗੱਦੀ ਨਸ਼ੀਨ ਥਾਪਿਆ ਗਿਆ ਸੀ। ਫਿਰ ਵੀ ਵਾਦ ਵਿਵਾਦ ਜਿਹਾ ਕਰਕੇ ਜਿਹੜਾ ਇੱਥੇ ਇੱਕ ਪਾਰਟੀ ਜਿਹਨਾਂ ਨੇ ਪੀਰਾਂ ਮਹੰਤਾਂ ਨੇ ਜਦੋਂ ਇਹਨਾਂ ਨੂੰ ਚਾਦਰ ਦਿੱਤੀ, ਉਹਨਾਂ ਨੇ ਉਹਨਾਂ ਪੀਰਾਂ ਮਹੰਤਾਂ ਤੇ ਵੀ ਕੇਸ ਕਰਕੇ ਜਿਹੜਾ ਇੱਕ ਬੜਾ ਮਰਜ਼ਾਦਾ ਨੂੰ ਭੰਗ ਕੀਤਾ। ਤੇ ਇਸ ਕਰਕੇ ਜਿਹੜਾ ਪ੍ਰਸ਼ਾਸਨ ਨੂੰ ਜਿਹੜਾ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੇ ਹੁਣ ਮੰਗ ਕੀ ਹੈ ਜੀ ਤੁਹਾਡੀ?
ਮੰਗ ਇਹੀ ਹੈ ਪ੍ਰਸ਼ਾਸਨ ਮੂਹਰੇ।
ਇਹ ਮਰਿਆਦਾ ਪ੍ਰਤੀਕ ਨਹੀਂ ਹੋਇਆ, ਇਹਨਾਂ ਦੇ ਬੰਦਿਆਂ ਤੇ ਪਰਚਾ ਹੋਵੇ, ਇਹ ਸਾਡੇ ਨਾਥ ਸੰਪਰਦਾ ਪੂਰੀ ਇੱਥੇ ਭੰਡਾਰੀ ਪੁਲ ਜਾਮ ਕੀਤਾ ਜਾਊਗਾ।
ਪਰਚਾ ਦਰਜ ਹੋਣਾ ਚਾਹੀਦਾ ਜੀ। ਨਹੀਂ ਤੇ ਜਿਹੜਾ
ਸਾਡਾ ਭੇਖ ਆਉਣ ਲੱਗ ਰਿਹਾ ਸਾਰਾ, ਹਾਂ, ਆਉਣ ਲੱਗ ਰਹੀ ਹੈ।
ਸਾਡੇ ਨਾਥ ਸੰਪਰਦਾਇ ਪੂਰੀ ਇੱਥੇ ਆਉਣ ਲੱਗ ਰਹੀ ਹੈ।
ਠੀਕ।
ਜੈ ਵਾਲਮੀਕੀ, ਹਰ ਹਰ।
ਕੀ ਗੱਲਬਾਤ ਹੋਈ ਜਿਹੜੀ ਇੱਥੇ?
ਦੇਖ ਰਹੇ ਹਾਂ ਜੀ, ਜੋ ਵੀ ਕਾਰਵਾਈ ਬਣਦੀ ਕਰਨਾ ਜੀ।
ਅੱਛਾ, ਕੀ ਮਾਮਲਾ ਕੀ ਹੈ, ਹੋਇਆ ਕੀ ਇੱਥੇ?
ਮਾਮਲਾ ਇੱਕ ਸੰਤ ਸਮਾਜ ਦੀ ਡੈਥ ਹੋਈ, ਉਹਦੇ ਬਸ ਵਿੱਚ ਬਸ।
ਕਿਹੜੇ? ਅੱਛਾ, ਤੇ ਉਹਨਾਂ ਨੇ ਕਹਿਣਾ ਸੰਤ ਸਮਾਜ ਇੱਥੇ ਸਮਾਧੀ ਬਣਾਈ ਗਈ ਹੈ ਧੱਕੇ ਨਾਲ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਧੱਕੇ ਨਾਲ ਕੋਈ ਨਹੀਂ, ਜੋ ਵੀ ਸਹਿਮਤੀ ਨਾਲ ਹੈ ਜੀ ਉਹਨਾਂ ਦਾ ਬਸ, ਬਾਕੀ ਦੇਖਦੇ ਹਾਂ ਕੀ ਭੈਰਵਨਾਥ ਮੰਦਿਰ ਜੀ।
ਇਹ ਕਿਹੜਾ ਮੰਦਿਰ ਹੈ? ਠੀਕ ਹੈ।